ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਲਿਖੀ ਹੋਈ ਕਹਾਣੀ ਉਂਗਲਾਂ। ਹਾੜ ਦਾ ਮਹੀਨਾ ਸੀ। ਇੱਕ ਦਿਨ ਤੜਕੇ ਹੀ ਲੱਸੀ ਪੀ ਕੇ ਮੈਂ ਆਪਣੇ ਘਰ ਦੇ ਬਾਹਰ ਥੜ੍ਹੇ ਉੱਤੇ ਖਲੋਤਾ ਸੀ ਕਿ ਦੂਰੋਂ ਇੱਕ ਨੌਜਵਾਨ ਨੂੰ ਹੱਥ ਵਿੱਚ ਬੈਗ ਤੇ ਛਤਰੀ ਫੜੀ ਇੱਧਰ ਉੱਧਰ ਝਾਕਦੇ ਟੁਰਿਆ ਆਉਂਦਾ ਵੇਖਿਆ। ਮੇਰੇ ਕੋਲ ਆ ਕੇ ਉਹ ਖਲੋ ਗਿਆ। ਇੱਕ ਮਿੰਟ ਉਹ ਇਸੇ ਤਰ੍ਹਾਂ ਖਲੋਤਾ ਰਿਹਾ ਤੇ ਨੀਝ ਲਾ ਕੇ ਮੇਰੇ ਵੱਲ ਤੱਕਦਾ ਰਿਹਾ। ਉਸ ਨੇ ਇੱਕ ਵੱਡੀ ਪੱਗ ਬੰਨ੍ਹੀ ਹੋਈ ਸੀ, ਜਿਸ ਦਾ ਉਤਲਾ ਲੜ ਪੈਂਡੇ ਦੀ ਮਿੱਟੀ ਨਾਲ ਤੂੜਿਆ ਹੋਇਆ ਸੀ। ਦਾੜ੍ਹੀ ਦੇ ਵਾਲ ਵੀ ਖਿਲਰੇ ਤੇ ਬੇਤਰਤੀਬੇ ਸਨ, ਪਰ ਉਸ ਦੀਆਂ ਅੱਖਾਂ ਵਿਚਲੇ ਲਿਸ਼ਕ ਤੇ ਉਸ ਦੇ ਸਿਆਣੂ ਬੁੱਲ੍ਹਾਂ ਦੀ ਨਿਹੋਰ ਵੇਖ ਕੇ ਮੈਂ ਉਸ ਵੱਲ ਝਾਕਣ ਲੱਗਾ। ਕਿਤੇ ਵੇਖਿਆ ਹੈ ਇਸ ਨੂੰ ਕਿੱਥੇ? ਮੈਂ ਆਪਣੇ ਮਨ ਤੇ ਭਾਰ ਪਾ ਕੇ ਸੋਚਣ ਲੱਗਾ। ਉਸ ਬੈਗ ਦੂਜੇ ਹੱਥ ਵਿੱਚ ਸਾਂਭਦੇ ਹੋਏ ਪੁੱਛਿਆ, ਕਿਉਂ ਜੀ, ਬਲਵੰਤ ਦਾ ਘਰ? ਬੋਲਣ ਸਾਰ ਮੈਂ ਝੱਟ ਉਸ ਦੀ ਆਵਾਜ਼ ਪਛਾਣ ਲਈ। 15 ਵਰ੍ਹਿਆਂ ਪਿੱਛੋਂ ਛੁੱਟਪੁਣੇ ਦੇ ਹਾਣੀ ਬਸ਼ੇਸ਼ਰ ਦੀ ਆਵਾਜ਼ ਨੂੰ, ਤੇ ਝੱਟ ਅੱਗੇ ਵਧ ਕੇ ਮੈਂ ਉਸ ਨੂੰ ਜੱਫੀ ਪਾ ਲਈ। ਬਲਵੰਤ ਆਖ ਉਸ ਦੇ ਹੱਥੋਂ ਬੈਗ ਭੋਂ ਤੇ ਡਿੱਗ ਪਿਆ ਤੇ ਉਸ ਨੇ ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ। ਪੁੱਛ ਪਛਾਓ ਕਰਨ ਪਿੱਛੋਂ ਉਸ ਦੱਸਿਆ ਕਿ ਉਸ ਦਾ ਕੈਂਪ ਇੱਥੋਂ 8 ਮੀਲ ਸੀ। ਨਾਨਕਿਆਂ ਦੀ ਧਰਤੀ ਵੇਖਣ ਨੂੰ ਉਸ ਦਾ ਜੀਅ ਕਾਹਲਾ ਪੈ ਗਿਆ ਤੇ ਉਹ ਪਹੁੰਚ ਨਾ ਸਕਿਆ। ਕੰਮ ਦੇ ਰੁਝੇਵੇਂ ਵਿੱਚ ਇੰਨਾ ਚਿਰ ਹੋ ਗਿਆ ਸੀ। ਨਾਨੀ ਦੇ ਇੰਨੇ ਸੁਨੇਹੇ ਗਏ, ਪਰ ਕਦੀ ਵੀ ਤਾਂ ਉਸ ਮੁੜ ਨਾ ਸੀ ਬੌੜਿਆ। ਮੈਂ ਉਦੋਂ 8ਵੀਂ ਜਮਾਤ ਵਿੱਚ ਪੜ੍ਹਦਾ ਹੁੰਦਾ ਸਾਂ ਜਦ ਬਸ਼ੇਸ਼ਰ ਪਹਿਲਾਂ ਪਹਿਲਾਂ ਇੱਥੇ ਆਇਆ। ਚਿਰਾਂ ਦੀ ਗੱਲ ਹੈ, ਹੁਣ ਤੇ ਇਸ ਗੱਲ ਦਾ ਮੂੰਹ ਮੱਥਾ ਹੀ ਬਦਲਿਆ ਲੱਗਦਾ ਹੈ। ਉਦੋਂ ਬਸ਼ੇਸ਼ਰ ਦੀ ਨਾਨੀ ਦਾ ਘਰ ਸਾਡੇ ਘਰ ਦੇ ਨਾਲ ਲੱਗਦਾ ਸੀ, ਨਿੱਕਾ ਜਿਹਾ ਰੁਲਿਆ ਖੁਲਿਆ ਘਰ। ਉਹ ਫਰੀਦਕੋਟ 8ਵੀਂ ਜਮਾਤ ਵਿੱਚ ਪੜ੍ਹਦਾ ਸੀ। ਗਰਮੀਆਂ ਦੀਆਂ ਛੁੱਟੀਆਂ ਕੱਟਣ ਉਹ ਨਾਨੀ ਕੋਲ ਆਇਆ। ਪਹਿਲੇ ਦਿਨ ਹੀ ਮੈਨੂੰ ਇਹ ਮੁੰਡਾ ਬਹੁਤ ਚੰਗਾ ਲੱਗਿਆ। ਉਸ ਦਾ ਖੁੱਲ੍ਹਾ ਡੁੱਲ੍ਹਾ ਸੁਭਾਅ, ਉਸ ਦੀ ਹਾਸੀ, ਉਸ ਦੀਆਂ ਗੱਲਾਂ, ਤੇ ਦੂਜੇ ਦਿਨ ਹੀ ਅਸੀਂ ਗੂੜ੍ਹੇ ਮਿੱਤਰ ਬਣ ਗਏ। ਅਸੀਂ ਇਕੱਠੇ ਬੇਰ ਖਾਣ ਜਾਂਦੇ, ਆਥਣ ਨੂੰ ਖੇਤਾਂ ਵਿੱਚੋਂ ਚਰੀਆਂ ਦੇ ਪਤਲੇ ਨਰਮ ਟਾਂਡੇ ਚੂਸਦੇ ਆਉਂਦੇ ਤੇ ਰਾਤ ਨੂੰ ਵਿਹੜੇ ਵਿੱਚ ਇਕੱਠੇ ਬੈਠੇ ਬਹੁਤ ਚਿਰ ਗੱਲਾਂ ਕਰਦੇ ਰਹਿੰਦੇ। ਉਹ ਸਾਡੇ ਪਿੰਡ ਸਿਰਫ ਡੂਢ ਮਹੀਨਾ ਹੀ ਰਿਹਾ, ਪਰ ਰੱਜ ਕੇ ਭਰਿਆ ਤੇ ਨੱਕੋ ਨੱਕ ਸੀ ਉਹ ਡੂਢ ਮਹੀਨਾ। ਅਸੀਂ ਇੰਨੇ ਇੱਕਮਿੱਕ ਹੋ ਗਏ ਕਿ ਜ਼ਿੰਦਗੀ ਦੇ ਵੱਡੇ ਵੱਡੇ ਸਾਥ ਨਿਭਾਉਣ ਦੇ ਯਤਨ ਕੀਤੇ। ਮੁੰਡਪੁਣੇ ਦੇ ਨਵੇਂ ਪੁੰਗਰਦੇ ਪਿਆਰ ਵਿੱਚ ਸਾਡੇ ਸਾਰੇ ਬਚਨ ਨਿਸਰੇ ਹੋਏ ਸਨ। ਅਸੀਂ ਇੱਕ ਦੂਜੇ ਦੇ ਇੰਨੇ ਜਾਣੂ, ਇੰਨੇ ਨੇੜੇ ਤੇ ਇੰਨੇ ਕੋਲ ਸਾਂ।
ਕੁਝ ਚਿਰ ਸਾਡੇ ਵਿੱਚ ਚਿੱਠੀ ਚਪਾਠੀ ਹੋਈ, ਪਰ ਫੇਰ ਬੱਸ ਹੋ ਗਈ। ਮੈਂ 10ਵੀਂ ਪਿੱਛੋਂ ਕਾਲਜ ਵਿੱਚ ਦਾਖਲ ਹੋ ਗਿਆ, ਲਾਹੌਰ ਚਲਾ ਗਿਆ। ਫਿਰ ਦਿੱਲੀ, ਬੰਬਈ ਤੇ ਕਈ ਥਾਂ ਨੌਕਰੀ ਕੀਤੀ। ਨਿੱਤ ਦੇ ਰੁਝੇਵੇਂ ਵਿੱਚ ਮੈਨੂੰ ਬਸ਼ੇਸ਼ਰ ਉੱਕਾ ਭੁੱਲ ਗਿਆ ਸੀ। ਰੇਡੀਓ ਦੀ ਨੌਕਰੀ ਛੱਡ ਕੇ ਮੈਂ ਪਿੰਡ ਆ ਗਿਆ ਸਾਂ ਤੇ ਇੱਥੇ ਹੀ ਰਹਿਣ ਲੱਗਾ ਸਾਂ। ਹੁਣ ਭੁੱਲ ਕੇ ਵੀ ਮੈਨੂੰ ਕਦੀ ਬਸ਼ੇਸ਼ਰ ਚੇਤੇ ਨਹੀਂ ਸੀ ਆਇਆ। ਅੱਜ ਉਸਦੇ ਅਚਾਨਕ ਆਉਣ ਨਾਲ ਸਾਰੀਆਂ ਪਿਛਲੀਆਂ ਗੱਲਾਂ ਮਨ ਅੱਗੇ ਆ ਗਈਆਂ। ਸਾਰੇ ਹਾਸੇ, ਸਾਰੇ ਹਾਣੀ, ਸਭੇ ਖੇਡਾਂ ਤੇ ਅਸੀਂ ਬਹੁਤ ਚਿਰ ਤੀਕਰ ਗੱਲਾਂ ਕਰਦੇ ਰਹੇ। ਉਸ ਦੀ ਨਾਨੀ ਮਰ ਚੁੱਕੀ ਸੀ ਤੇ ਮਾਮਾ ਹੁਣ ਮੰਡੀ ਵਿੱਚ ਬਜਾਜੀ ਦੀ ਹੱਟੀ ਕਰਦਾ ਸੀ। ਪਾਣੀ ਧਾਣੀ ਪੀਣ ਪਿੱਛੋਂ ਮੈਂ ਉਸ ਨੂੰ ਉਹਦੇ ਮਾਮੇ ਦੇ ਘਰ ਛੱਡ ਆਇਆ। ਉਹ ਮੈਨੂੰ ਆਉਣ ਨਹੀਂ ਸੀ ਦਿੰਦਾ। ਖੇਤਾਂ ਦੀ ਸੈਰ ਕਰਨ ਲਈ ਉਸ ਮੁੜ ਮੈਨੂੰ ਆਥਣ ਨੂੰ ਆਉਣ ਲਈ ਆਖਿਆ। ਹਾਲੇ ਸੂਰਜ ਡੁੱਬਾ ਨਹੀਂ ਸੀ ਜਦੋਂ ਅਸੀਂ ਦੋਵੇਂ ਖੇਤਾਂ ਦੀ ਸੈਰ ਨੂੰ ਨਿਕਲ ਗਏ। ਪਿੰਡ ਦੀ ਜੂਹ ਕੋਲ ਖਲੋਤੇ ਉਸ ਆਖਿਆ, ਸਾਰਾ ਕੁਝ ਹੀ ਬਦਲ ਗਿਆ ਏ ਇੱਥੇ ਤਾਂ। ਪਹਿਲਾਂ ਇੱਥੇ ਬਾਜਰੇ ਦੇ ਕਿਆਰੇ ਸਨ, ਜਿਨ੍ਹਾਂ ਦੇ ਲੰਮੇ-ਲੰਮੇ ਸਿੱਟਿਆਂ ਦੀ ਥਾਂ ਹੁਣ ਇਹਨਾਂ ਅਨਕੜ ਘਰਾਂ ਨੇ ਮੱਲ ਲਈ ਹੈ। ਇੱਥੇ ਖਾਲ ਵਗਦਾ ਸੀ ਤੇ ਇੱਥੇ ਛੋਟੇ-ਛੋਟੇ ਝਾੜ ਮਲੇ ਸਨ। ਪਤਾ ਨਹੀਂ ਸਭ ਕਿੱਧਰ ਗਏ, ਜਿਵੇਂ ਇੱਥੇ ਕਦੀ ਕੁਝ ਉੱਗਿਆ ਹੀ ਨਹੀਂ ਹੁੰਦਾ। ਬਸ ਇੱਕ ਬੋਹੜ ਰਹਿ ਗਿਆ ਏ। ਬੋਹੜ ਜਿਸ ਦੀਆਂ ਉਤਾਂਹ ਉੱਭਰੀਆਂ ਜੜ੍ਹਾਂ ਤੇ ਲਮਕਦੀਆਂ ਦਾੜ੍ਹਾਂ ਹੇਠ ਅਸੀਂ ਲੁਕਣ ਮੀਟੀ ਖੇਡਿਆ ਕਰਦੇ ਸਾਂ। ਹਾਂ, ਮੈਂ ਪੋਲਾ ਜਿਹਾ ਆਖਿਆ। ਹੌਲੀ-ਹੌਲੀ ਟੁਰਦੇ ਅਸੀਂ ਬੋਹੜ ਲੰਘ ਆਏ। ਅੱਗੇ ਇੱਕ ਵੱਡੀ ਸਾਰੀ ਚਰਾਂਦ ਸ਼ੁਰੂ ਹੋ ਜਾਂਦੀ ਸੀ। ਹਾਲੀ ਚਾਰਾ ਤੱਥਾ ਲੈ ਕੇ ਗੱਡਿਆਂ ਨੂੰ ਹੱਕਦੇ ਘਰੀਂ ਪਰਤ ਰਹੇ ਸਨ। ਦੋ ਮੋਟੇ ਘਸਮੈਲੇ ਬੱਦਲਾਂ ਨੇ ਪੱਛਮ ਦੇ ਚਾਨਣੇ ਨੂੰ ਪਾਟੇ ਹੋਏ ਲੀੜੇ ਵਾਂਗ ਕੱਜਿਆ ਹੋਇਆ ਸੀ। ਦੱਖਣ ਵੱਲੋਂ ਹਵਾ ਦਾ ਰੋਂਕਾ ਕਦੇ-ਕਦੇ ਟੁਰ ਵਗਦਾ। ਇੱਕ ਮਿੰਟ ਉਹ ਉੱਥੇ ਖਲੋਤਾ ਰਿਹਾ, ਫੇਰ ਮੇਰੇ ਵੱਲ ਤੱਕ ਕੇ ਆਖਣ ਲੱਗਾ, ਇੱਥੇ ਆ ਕੇ ਆਪਾਂ ਖੇਡਿਆ ਕਰਦੇ ਸਾਂ ਨਾ ਇੱਥੇ। ਯਾਦ ਏ ਤੈਨੂੰ, ਕਦੀ-ਕਦੀ ਆਪਾਂ ਫੜਨ ਫੜਨ ਖੇਡਿਆ ਕਰਦੇ ਸਾਂ? ਹਾਂ, ਮੈਂ ਆਖਿਆ। ਉਸ ਦਾ ਮੂੰਹ ਚਿਰਾਂ ਦੇ ਚੇਤੇ ਨਾਲ ਫੈਲ ਰਿਹਾ ਹੋਇਆ ਜਾਪਦਾ ਸੀ। ਇੱਕਦਮ ਉਹ ਬਾਹਾਂ ਖਿਲਾਰ ਕੇ ਚਰਾਂਦ ਵਿੱਚ ਦੌੜਨ ਲੱਗ ਪਿਆ। ਮੈਂ ਉਸੇ ਥਾਂ ਉੱਤੇ ਖਲੋਤਾ ਉਸ ਨੂੰ ਤੱਕਦਾ ਰਿਹਾ। ਉਹ ਚਰਾਂਦ ਦੇ ਪਰਲੇ ਬੰਨੇ ਤੀਕਰ ਨੱਸਦਾ ਹੋਇਆ ਗਿਆ ਤੇ ਪੂਰਬ ਵੱਲ ਮੂੰਹ ਕਰਕੇ ਖਲੋ ਗਿਆ। ਉਸ ਦਾ ਮੂੰਹ ਅੱਡਿਆ ਹੋਇਆ ਸੀ ਤੇ ਉਹ ਇੰਜ ਖੜ੍ਹਾ ਸੀ ਜਿਵੇਂ ਕਿਸੇ ਕੀਲ ਦਿੱਤਾ ਹੋਵੇ। ਉਸ ਦਾ ਇੱਕ ਥਾਂ ਉੱਤੇ ਇਸ ਤਰ੍ਹਾਂ ਜੰਮ ਕੇ ਖਲੋਣਾ, ਇਸ ਤਰ੍ਹਾਂ ਬਾਹਾਂ ਅੱਡ ਕੇ ਝਾਕਣਾ ਮੈਨੂੰ ਕੁਝ ਅਵੱਲਾ ਜਾਪਿਆ। ਮੈਂ ਖੜ੍ਹਾ ਸੋਚਦਾ ਰਿਹਾ। ਫਿਰ ਉਸ ਇੱਕ ਤਰਾਰਾ ਭਰਿਆ ਤੇ ਪਰਲੇ ਪਾਸੇ ਉੱਗੀਆਂ ਚਰੀਆਂ ਦੀ ਵੱਟ ਨੂੰ ਛੋਹੰਦਾ ਇੱਕ ਚੱਕਰ ਵਿੱਚ ਦੌੜਦਾ ਹੋਇਆ ਮੇਰੇ ਕੋਲ ਆ ਅੱਪੜਿਆ।
ਉਸ ਨੂੰ ਸਾਹ ਚੜ੍ਹਿਆ ਹੋਇਆ ਸੀ ਤੇ ਉਸ ਦੀਆਂ ਗੱਲ੍ਹਾਂ ਮਘ ਰਹੀਆਂ ਸਨ। "ਕੀ ਹੋਇਆ ਏ ਤੈਨੂੰ ਬਸ਼ੇਸ਼ਰਾ?" ਮੈਂ ਪੁੱਛਿਆ। ਉਸ ਹਫ਼ਦੇ ਹੋਏ ਆਪਣਾ ਹੱਥ ਮੇਰੇ ਮੋਢੇ ਉੱਤੇ ਰੱਖ ਦਿੱਤਾ ਤੇ ਸਾਹ ਲੈਣ ਲਈ ਖਲੋ ਗਿਆ। "ਬੜਾ ਹੌਂਕਦਾ ਏ, ਬੈਠ ਜਾਈਏ ਕੀ?" "ਹਾਂ," ਉਸ ਆਖਿਆ ਤੇ ਅਸੀਂ ਦੋਵੇਂ ਵੱਟ ਉੱਤੇ ਬੈਠ ਗਏ। "ਕੀ ਗੱਲ ਏ?" ਮੈਂ ਫਿਰ ਪੁੱਛਿਆ। ਉਹ ਸਾਹਮਣੇ ਦੁਮੇਲ ਉੱਤੇ ਪੂਰਬ ਦੀ ਉੱਲਰਦੀ ਆਉਂਦੀ ਕਲੱਤਣ ਵੱਟੀ ਲਾਲੀ ਤੱਕਦਾ ਰਿਹਾ। ਉਸ ਦੀਆਂ ਅੱਖਾਂ ਕੁਝ ਚੌੜੀਆਂ ਤੇ ਖਿੰਡੀਆਂ ਹੋਈਆਂ ਸਨ। "ਐਨਾ ਸਾਹੋ ਸਾਹ ਹੋਇਆ ਏ, ਖ਼ੈਰ ਤਾਂ ਹੈ?" "ਹਾਂ," ਉਸ ਇੱਕ ਵੱਡਾ ਸਾਰਾ ਸਾਹ ਖਿੱਚ ਕੇ ਆਖਿਆ, "ਖ਼ੈਰ ਹੈ।" ਉਸ ਮੇਰਾ ਮੋਢਾ ਫੜ ਲਿਆ ਤੇ ਜਿਵੇਂ ਛੁੱਟਪਣੇ ਵਿੱਚ ਹਲੂਣਿਆ ਕਰਦਾ ਸੀ, ਉਸੇ ਤਰ੍ਹਾਂ ਮੇਰੇ ਮੌਰਾਂ ਨੂੰ ਕਲੋਲਦੇ ਹੋਏ ਆਖਣ ਲੱਗਾ, "ਤੈਨੂੰ ਪਤਾ ਏ ਬਲਵੰਤ, ਆਪਾਂ ਇੱਥੇ ਤਰਕਾਲੀਂ ਗੁੱਲੀ ਡੰਡਾ ਤੇ ਡੰਡਾ ਡੁੱਕ ਖੇਡਣ ਆਇਆ ਕਰਦੇ ਸਾਂ। ਬਾਜਰੇ ਦੇ ਇਹਨਾਂ ਖੇਤਾਂ ਕੋਲ, ਜਿੱਥੇ ਨਾਲਾ ਵਗਦਾ ਹੁੰਦਾ ਸੀ। ਆਪਾਂ ਖੁੱਤੀ ਪੁੱਟ ਕੇ ਸਾਰਾ-ਸਾਰਾ ਦਿਨ ਖੇਡਦੇ ਰਹਿੰਦੇ ਸਾਂ। ਤੂੰ ਚਰੀਆਂ ਵਿੱਚ ਵੜ ਜਾਂਦਾ, ਮੈਂ ਬਾਜਰੇ ਦੇ ਸੰਘਣੇ ਬੂਟਿਆਂ ਵਿੱਚ ਲੁਕ ਜਾਂਦਾ। ਆਪਾਂ ਇੱਕ ਦੂਜੇ ਨੂੰ ਹਾਕਾਂ ਮਾਰਦੇ ਤੇ ਫਿਰ ਥੱਕੇ ਹਾਰੇ ਆਲੇ ਦੀ ਝੁੱਗੀ 'ਚੋਂ ਪਾਣੀ ਪੀਂਦੇ। ਜਿਹੜਾ ਸਾਡੇ 'ਚੋਂ ਹਾਰਦਾ, ਉਹ ਸਭ ਤੋਂ ਛੇਕੜ ਪਾਣੀ ਪੀਂਦਾ। ਸਾਰੇ ਜਣੇ ਆਪਣੇ-ਆਪਣੇ ਬੁੱਕ ਬੁੱਲ੍ਹਾਂ ਨਾਲ ਲਾ ਕੇ ਪੱਬਾਂ ਪਰਨੇ ਬੈਠ ਜਾਂਦੇ ਤੇ ਆਲੇ ਦੀ ਧੀ ਬਚਨੀ ਵਾਰੋ-ਵਾਰ ਸਭਨਾਂ ਨੂੰ ਵੱਡੇ ਗੜਵੇ 'ਚੋਂ ਪਾਣੀ ਪਿਲਾਉਂਦੀ। ਹੁਣ ਉਹ ਖੇਤ ਹੀ ਉੱਡ ਗਏ ਨੇ। ਉਹ ਹਾਣੀ, ਆਲੇ ਦੀ ਝੁੱਗੀ ਤੇ ਉਸ ਦਾ ਕੁੱਤਾ ਜਿਹੜਾ ਕਈ ਵਾਰ ਸਾਨੂੰ ਭੌਂਕਦਾ। ਬਚਨੀ ਪਾਣੀ ਪਿਲਾਉਣ ਲੱਗੇ ਬੜਾ ਹੱਸਦੀ, ਬੜੇ ਚਾਉ ਨਾਲ ਉਹ ਮਿੱਟੀ ਦੇ ਗੜਵੇ ਨੂੰ ਓਜ਼ਦੀ। ਇੱਕ ਵਾਰ ਮੈਂ ਸਭ ਤੋਂ ਫਾਡੀ ਸੀ। ਜਦ ਪਾਣੀ ਪੀਣ ਦੀ ਮੇਰੀ ਵਾਰੀ ਆਈ ਤਾਂ ਉਸ ਗੜਵੇ ਨੂੰ ਸਾਰਾ ਹੀ ਮੇਰੇ ਬੁੱਕ ਉੱਤੇ ਮੂਧਿਆ ਦਿੱਤਾ ਤੇ ਫੇਰ ਹੱਸ ਪਈ। ਬੜੀ ਚੰਗੀ ਲੱਗਦੀ ਸੀ ਮੈਨੂੰ ਉਹ ਕੁੜੀ ਤੇ ਉਸ ਦਾ ਹਾਸਾ। ਇੱਕ ਦਿਨ ਮੈਨੂੰ ਚੰਗੀ ਤਰ੍ਹਾਂ ਯਾਦ ਏ ਉਹ ਦਿਨ, ਤੂੰ ਆਪਣੇ ਚਾਚੇ ਨਾਲ ਲਾਗਲੇ ਪਿੰਡ ਗਿਆ ਹੋਇਆ ਸੀ। ਸਾਰੇ ਹਾਣੀਆਂ ਤੋਂ ਨਿੱਖੜਿਆ ਮੈਂ ਹਵਾ ਫੱਕਣ ਲਈ ਇਕੱਲਾ ਹੀ ਖੇਤਾਂ ਵਿੱਚ ਨਿਕਲ ਆਇਆ। ਮੀਂਹ ਵਰਨ ਪਿੱਛੋਂ ਧਰਤੀ ਗਿੱਲੀ ਤੇ ਪੋਲੀ ਸੀ। ਵੱਟਾਂ ਉੱਤੇ ਬੀਰ ਬੌਟੀਆਂ ਟੁਰੀਆਂ ਫਿਰਦੀਆਂ ਸਨ ਤੇ ਘਾਹ ਕੱਜੇ ਰਾਹਾਂ ਉੱਤੇ ਗੰਡੋਏ ਸੇਵੀਆਂ ਵਾਂਗ ਪਏ ਸਨ, ਲੰਮ ਸਲੰਮੇ। ਮੈਂ ਬੋਚ-ਬੋਚ ਪੈਰ ਧਰਦਾ ਖੇਤ ਦੀ ਵੱਟੋ-ਵੱਟ ਟੁਰਿਆ ਜਾਂਦਾ ਸਾਂ। ਇਹ ਚਰਾਂਦ ਹਰੇ ਘਾਹ ਦੇ ਲੋੜਿਆਂ ਵਿੱਚ ਛਲਕਦੀ ਪਈ ਸੀ। ਦੂਰੋਂ ਮੈਂ ਵੇਖਿਆ, ਵੱਟ ਦੀ ਇੱਕ ਖੂਟ ਉੱਤੇ ਬਚਨੀ ਆਪਣੀ ਨਿੱਕੀ ਪੱਠ ਨੂੰ ਖੁਆਉਣ ਲਈ ਚਰੀ ਦਾ ਇੱਕ ਭਰਾ ਸਾਂਭੀ ਖੜ੍ਹੀ ਸੀ। ਉਸ ਨੂੰ ਵੇਖਣ ਸਾਰ ਮੈਂ ਲੰਮੀਆਂ-ਲੰਮੀਆਂ ਉਲਾਂਘਾਂ ਭਰਦਾ ਉਸ ਵੱਲ ਨੱਸ ਪਿਆ। ਉਹ ਉਸੇ ਤਰ੍ਹਾਂ ਖਲੋਤੀ ਰਹੀ। ਮੈਂ ਉਸ ਕੋਲ ਪੁੱਜਾ ਤਾਂ ਮੈਨੂੰ ਸਾਹ ਚੜ੍ਹਿਆ ਹੋਇਆ ਸੀ। "ਬੜਾ ਨੱਸ ਕੇ ਆਇਆ ਏਂ," ਉਸ ਰਤਾ ਹੱਸ ਕੇ ਆਖਿਆ। "ਹਾਂ, ਤੈਨੂੰ ਵੇਖ ਕੇ।" "ਅੱਛਾ," ਉਹ ਫੇਰ ਨੀਵੀਂ ਆਵਾਜ਼ ਵਿੱਚ ਕੂਈ, "ਮੈਂ ਇੰਨੀ ਚੰਗੀ ਹਾਂ?"
ਹਾਂ, ਮੈਂ ਤੇਜ਼ ਵਗਦੇ ਸਾਹ ਨਾਲ ਆਖਿਆ। ਚਰੀਆਂ ਵਰਗੀ ਮਿੱਠੀ ਤੇ ਸੱਜਰੀ ਸੁਗੰਧ ਸੀ ਉਸ ਦੇ ਨਾਲ ਖਹਿੰਦੀ ਹਵਾ ਵਿੱਚ। ਲਿਆ ਮੈਂ ਇਹ ਭਰਾ ਚੁੱਕ ਲਵਾਂ, ਉਸ ਵੱਟ ਤੀਕਰ ਛੱਡ ਆਵਾਂਗਾ ਤੈਨੂੰ ਮੈਂ। ਨਹੀਂ, ਮੈਂ ਆਪ ਚੁੱਕ ਲਵਾਂਗੀ। ਨਹੀਂ, ਤੇ ਮੈਂ ਉਸ ਦੇ ਹੱਥੋਂ ਭਰਾ ਖੋਹ ਕੇ ਆਪਣੀ ਕੱਛ ਵਿੱਚ ਬੋਚ ਲਿਆ। ਹੌਲੀ ਹੌਲੀ ਟੁਰਦੇ ਅਸੀਂ ਗੱਲਾਂ ਕਰਦੇ ਉਸ ਵੱਟ ਵੱਲ ਟੁਰ ਪਏ। ਉਸ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਕੀਤੀਆਂ। ਬਾਜਰੇ ਦੇ ਸੰਘਣੇ ਖੇਤਾਂ ਦੇ ਸਿੱਟੇ ਟਿਕੇ ਖੜ੍ਹੇ ਸਨ। ਸੂਰਜ ਪੱਛਮ ਵਿੱਚ ਕਿਤੇ ਲੱਥ ਗਿਆ ਸੀ ਤੇ ਕੁੱਬੀ ਕਿੱਕਰ ਦੇ ਪਛਾੜੀਂ ਹਨੇਰਾ ਹੋਹਾਂ ਖੁੱਡਾਂ ਉੱਤੇ ਪੱਬ ਧਰਦਾ ਟੁਰਿਆ ਆਉਂਦਾ ਸੀ। ਲਿਆ ਹੁਣ ਭਰਾ ਮੈਨੂੰ ਫੜਾ ਦੇ, ਉਸ ਆਖਿਆ। ਨਹੀਂ, ਮੈਂ ਲਈ ਚੱਲਾਂਗਾ। ਉਹ ਖਲੋ ਗਈ। ਅੱਛਾ, ਮੈਂ ਵੀ ਖਲੋ ਗਿਆ। ਵੱਟ ਉੱਤੇ ਅਸੀਂ ਕੁਝ ਚਿਰ ਖਲੋਤੇ ਰਹੇ। ਉਸ ਫਿਰ ਹੱਥ ਵਧਾ ਕੇ ਮੇਰੀ ਕੱਛੋਂ ਭਰਾ ਖੋਹਣ ਦਾ ਯਤਨ ਕੀਤਾ। ਮੈਂ ਆਪਣੇ ਸੱਜੇ ਹੱਥ ਵਿੱਚ ਉਸ ਦੀਆਂ ਉਂਗਲਾਂ ਫੜ ਲਈਆਂ, ਪਤਲੀਆਂ ਲੰਮੀਆਂ ਉਂਗਲਾਂ, ਤੇ ਭਰਾ ਉਸ ਦੇ ਖੱਬੇ ਹੱਥ ਵਿੱਚ ਸਾਂਭ ਦਿੱਤਾ। ਇੱਕ ਮਿੰਟ ਮੈਂ ਉਸ ਦੀਆਂ ਉਂਗਲਾਂ ਆਪਣੇ ਹੱਥ ਵਿੱਚ ਥੰਮੀ ਖਲੋਤਾ ਰਿਹਾ। ਫੇਰ ਉਸ ਨਰਮ ਮਰੋੜ ਨਾਲ ਮੇਰਾ ਗੁੱਟ ਘੁੱਟਿਆ। ਕੱਲ੍ਹ ਗੁੱਲੀ ਡੰਡਾ ਖੇਡਣ ਆਵੇਂਗਾ ਤੂੰ? ਨਾ। ਕਿਉਂ? ਮੈਂ ਚਲਿਆ ਜਾਣਾ ਏ। ਐਡੀ ਛੇਤੀ? ਹਾਂ, ਇੱਕ ਦਿਨ ਹੋਰ ਠਹਿਰ ਜਾ। ਨਹੀਂ, ਅੱਗੇ ਹੀ ਮੈਨੂੰ ਇੱਥੇ 5 ਦਿਨ ਵਾਧੂ ਰਹਿ ਚੁੱਕਾ ਹਾਂ। ਜਿੱਥੇ 5 ਦਿਨ ਰਿਹਾ ਏ, ਇੱਕ ਦਿਨ ਹੋਰ ਸਹੀ। ਮੈਂ ਚੁੱਪ ਹੋ ਗਿਆ। ਇੱਕ ਮਿੰਟ ਪਿੱਛੋਂ ਮੈਂ ਬੋਲਿਆ, ਪਰ ਮੈਂ ਬਾਪੂ ਨੂੰ ਖ਼ਤ ਲਿਖ ਚੁੱਕਾ ਹਾਂ, ਹੁਣ ਤਾਂ ਜਾਣਾ ਹੀ ਹੋਵੇਗਾ। ਫੇਰ ਕਦ ਆਵੇਂਗਾ ਤੂੰ? ਅਗਲੇ ਸਾਲ। ਹਾਏ, ਐਡਾ ਚਿਰ? ਪਹਿਲਾਂ ਕਿਵੇਂ ਆ ਸਕਦਾ ਹਾਂ? ਚੰਗਾ, ਛੇਤੀ ਫੇਰਾ ਮਾਰੀਂ। ਜ਼ਰੂਰ, ਮੈਨੂੰ ਤੇਰੀ ਖੇਡ ਬਹੁਤ ਚੰਗੀ ਲੱਗਦੀ ਏ। ਉਸ ਫੇਰ ਆਪਣੀਆਂ ਮੱਖਣ ਵਰਗੀਆਂ ਨਰਮ ਉਂਗਲਾਂ ਵਿੱਚ ਮੇਰਾ ਹੱਥ ਦੱਬਿਆ। ਕੂਲੀ ਪੰਗਰੀ ਹੋਈ ਛੋਹ ਨਾਲ ਮੇਰਾ ਸਾਰਾ ਹੱਥ ਕੰਬ ਉੱਠਿਆ। ਉਹ ਕਾਹਲੇ-ਕਾਹਲੇ ਪੈਰ ਰੱਖਦੀ ਉੱਥੋਂ ਚਲੀ ਗਈ, ਮੇਰੇ ਹੱਥਾਂ ਉੱਤੇ ਆਪਣੀਆਂ ਉਂਗਲਾਂ ਦੇ ਨਿਸ਼ਾਨ ਛੱਡ ਕੇ। ਮੈਂ ਉੱਥੇ ਹੀ ਖਲੋਤਾ ਰਿਹਾ। ਹੌਲੀ-ਹੌਲੀ ਉਹਦੇ ਪੈਰਾਂ ਦੀ ਵਿੜਕ ਹਨੇਰੇ ਵਿੱਚ ਗੁਆਚ ਗਈ। ਖੇਤ ਵਿੱਚ ਬੇਅੰਤ ਸਿੱਟੇ ਖਲੋਤੇ ਸਨ, ਬਚਨੀ ਦੀਆਂ ਕੰਬਦੀਆਂ ਉਂਗਲਾਂ ਵਾਂਗ। ਵੱਟੋ-ਵੱਟ ਮੈਂ ਵਾਪਸ ਪਰਤਿਆ। ਹਵਾ ਵਿੱਚ ਉਸ ਦੇ ਮੋਢਿਆਂ ਨਾਲ ਛੋਹਿਆ ਹੋਇਆ ਉਹੀ ਸੱਜਰਾ ਸਾਹ ਸੀ ਤੇ ਮੇਰੀ ਤਲੀ ਉੱਤੇ ਉਸ ਦੀਆਂ ਉਂਗਲਾਂ ਦੀ ਛੋਹ। ਸਾਰੀ ਰਾਤ ਮੈਂ ਅਜੀਬ ਕਿਸਮ ਦੇ ਸੁੱਤ ਅਨੀਂਦਰੇ ਵਿੱਚ ਪਿਆ ਰਿਹਾ। ਮੰਜੀ ਉੱਤੇ ਮੇਰੇ ਹੱਥ ਰਾਤ ਦੀ ਵਗਦੀ ਦੱਖਣੀ ਵਾ ਦੇ ਕੂਲੇ ਪੋਟੇ ਮਹਿਸੂਸਦੇ ਰਹੇ, ਨਰਮ, ਪਤਲੇ ਤੇ ਧੁੰਦ ਭਰੇ, ਤੇ ਵੱਟ ਉੱਤੇ ਖਲੋਤੇ ਬਾਜਰੇ ਦੇ ਸਿੱਟੇ ਸਾਰੀ ਰਾਤ ਮੇਰੇ ਹੱਥਾਂ ਉੱਤੇ ਹਵਾਈ ਲੀਕਾਂ ਧੂੰਹਦੇ ਰਹੇ, ਨਰਮ ਲੀਕਾਂ, ਜਿਵੇਂ ਤਾਰਿਆਂ ਦੀ ਠੰਡ ਘੁਲ ਕੇ ਮੇਰੇ ਹੱਥ ਉੱਤੇ ਡੁੱਲ੍ਹ ਗਈ ਹੋਵੇ। ਇੱਕ ਛੋਹ, ਜਿਹੜੀ ਛੋਹ ਸੀ ਵੀ ਤੇ ਨਹੀਂ ਵੀ। ਫਿਰ ਉਸ ਇੱਕ ਲੰਮਾ ਸਾਹ ਖਿੱਚਿਆ, 15 ਵਰ੍ਹੇ ਹੋ ਗਏ ਹਨ ਇਸ ਗੱਲ ਨੂੰ, ਮੈਂ ਨਹੀਂ ਭੁੱਲ ਸਕਿਆ ਉਸ ਦੀਆਂ ਉਂਗਲਾਂ ਦੀ ਛੋਹ। ਅੱਜ ਇਸ ਚਰਾਂਦ ਵਿੱਚ ਆ ਕੇ ਮੈਂ ਆਪ ਮੁਹਾਰਾ ਉਸ ਦਿਨ ਵਾਂਗ ਦੌੜ ਪਿਆ। ਉਸ ਦਿਨ ਵਾਂਗ ਮੈਨੂੰ ਅੱਜ ਨਾ ਹਵਾ ਵਿੱਚ ਸਜਰਾਪਨ ਜਾਪਿਆ ਤੇ ਨਾ ਆਪਣੇ ਹੱਥਾਂ ਉੱਤੇ ਉਸ ਦੀਆਂ ਫਲੀਆਂ ਵਰਗੀਆਂ ਉਂਗਲਾਂ ਦੀ ਛੋਹ। ਇਹ ਆਖ ਉਹ ਚੁੱਪ ਹੋ ਗਿਆ। ਸੂਰਜ ਪੱਛਮ ਵਿੱਚ ਨਿੱਘਰ ਚੁੱਕਾ ਸੀ। ਸਾਰੇ ਖੇਤ ਉੱਤੇ ਫਿੱਕੇ ਬੇਸਵਾਦ ਪੀਲੇ ਸਲੇਟੀ ਰੰਗ ਦੀ ਛਾਂ ਸੀ ਜਦੋਂ ਅਸੀਂ ਦੋਵੇਂ ਘਰ ਵਾਪਸ ਮੁੜੇ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।